ਹਾਂਜੀ, ਕੀ ਹਾਲ ਚਾਲ ਨੇ ਚੋਬਰੋ? ਲਓ ਵੀ ਮਿੱਤਰੋ, ਕੰਨਾਂ ਚ ਲਾ ਲਓ ਹੈੱਡਫੋਨ, ਥੋੜੀ ਜਿਹੀ ਪੀ ਲਓ ਮਿੱਠੇ ਵਾਲੀ ਚਾਹ ਤੇ ਫਿਰ ਆਪਾਂ ਪਾਉਨੇ ਆ ਧਰ ਧਰ ਕੇ ਗਾ। ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ, ਬੇਨਤੀ ਹੈ। ਹੁਣ ਆਹ ਦੇਖੋ ਕਿੱਡੇ ਕਮਲ ਮਾਰਨ ਡਈ ਹੈ, ਸੁਣਿਓ ਮਾੜਾ ਜਿਹਾ।
ਮੈਂ ਖੜੀ ਆ ਤੂੜੀ ਵਾਲੇ ਚ ਕਿ ਨੂਰ ਦੇ ਆਈ ਪੋਟੀ ਤੇ ਨੂਰ ਸਾ ਕਿਸੇ ਸਾਹਮਣੇ ਪੋਟੀ ਨਹੀਂ ਕਰਦਾ। ਕਹਿੰਦਾ ਮੰਮਾ ਮੈਂ ਲੁੱਕ ਕੇ ਪੋਟੀ ਕਰਨੀ ਆ, ਤੈਨੂੰ ਤੂੜੀ ਵਾਲੇ ਚਿੱਟਾਂ ਰੱਖੀਆਂ ਤੇ ਤੈਨੂੰ ਪੋਟੀ ਕਰਾਈ ਜਾਂਦੀ ਆ ਤੇ।
ਅਖੇ ਜੀ ਮੈਂ ਆ ਗਈ ਆ ਹੁਣ ਤੂੜੀ ਵਾਲੇ ਚ, ਤੇ ਨਾਲ ਫਿਰ ਪੱਲੀ ਵੀ ਲਈ ਆਉਂਦੀ, ਨਾਲ ਪੱਲੀ ਵੀ ਲੈ ਆਉਣੀ ਸੀ ਜੇ ਤੂੰ ਤੂੜੀ ਵਾਲੇ ਚ ਆ ਹੀ ਗਈ ਆ ਤਾਂ। ਅਖੇ ਨੂਰ ਸਾਡਾ ਟੱਟੀ ਬੈਠਾ, ਤੇ ਨਾਲ ਫਿਰ ਚਮਚਾ ਲੈ ਆ, ਖਾ ਇਹਨੂੰ, ਨੂਰ ਟੱਟੀ ਬੈਠਾ ਤੇ ਖਾ ਇਹਨੂੰ। ਕਿੱਡਾ ਯਾਰ ਇਹਨਾਂ ਦਾ ਦਿਮਾਗ ਹਿੱਲਿਆ ਵੀ ਇਹ ਭੈਣ ਗੜਿੱਕੀ ਕਿਹੋ ਜੀ ਵਲੌਗਿੰਗ ਹੈ ਵੀ ਹਾਂ ਵੀ ਮੁੰਡਾ ਤੇਰਾ ਹੱਗਣ ਬੈਠਾ ਤੇ ਤੂੰ ਵੀਡੀਓ ਬਣਾਉਣ ਡਈ ਵੀ ਹਾਂਜੀ ਇਹ ਇਹਨੂੰ ਟੱਟੀ ਤੂੜੀ ਵਾਲੇ ਚ ਆਉਂਦੀ ਏ। ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਲੋਕੀ ਤੂੜੀ ਵਾਲੇ ਚ ਇਹ ਕੰਮ ਕਰਨ ਜਾਂਦੇ ਆ। ਆਖੇ ਇਹ ਕਿਸੇ ਸਾਹਮਣੇ ਟੱਟੀ ਨਹੀਂ ਕਰਦਾ। ਉਹ ਕਮਲੀਏ ਮੋਟੇ ਦਿਮਾਗ ਦੀਏ, ਕਿਉਂ ਤੇਰੇ ਦਿਮਾਗ 'ਚ ਗੋਬਰ ਭਰਿਆ? ਕੋਈ ਵੀ ਕਿਸੇ ਦੇ ਸਾਹਮਣੇ ਟੱਟੀ ਨਹੀਂ ਕਰਦਾ, ਸਾਰੇ ਪਰਦੇ ਨਾਲ ਹੀ ਕਰਦੇ ਆ, ਸਾਰੇ ਓਹਲੇ ਬਹਿ ਕੇ ਕਰਦੇ ਆ। ਹੋਰ ਲੋਕ ਵੀ ਸੜਕਾਂ ਤੇ ਬਹਿ ਬਹਿ ਕਰਦੇ ਆ ਸ਼ਰੇਆਮ ਵੀ ਹਾਂਜੀ ਆ ਬੈਠਿਆਂ ਵੀ ਪੁਰ ਪੁਰ ਕਰੀ ਜਾਂਦੇ ਹੁਣ। ਸਾਰੇ ਪਰਦੇ ਨਾਲ ਹੀ ਕਰਦੇ ਆ, ਸਾਹਮਣੇ ਕੋਈ ਨਹੀਂ ਕਰਦਾ। ਨਾਲੇ ਆਹ ਕਿਹੋ ਜੀ ਵਲੌਗਿੰਗ ਹੈ ਵੀ ਤੇਰਾ ਮੁੰਡਾ ਹੱਗਣ ਡਿਆ ਤੇ ਤੂੰ ਵਲੌਗਿੰਗ ਕਰਨ ਡਈ ਹੈ, ਹਾਂ ਜੀ ਮੈਂ ਤੂੜੀ ਵਾਲੇ ਚ ਆ ਗਈ ਆ, ਦੋ ਅਸੀਂ ਇੱਟਾਂ ਰੱਖੀਆਂ ਨੇ ਜੀ, ਆ ਉੱਤੇ ਬੈਠਾ ਵੀ ਇਹ ਤੁਸੀਂ ਨਵੀਂ ਖੋਜ ਕੀਤੀ ਹੈ ਦੁਨੀਆ ਦੇ ਉੱਪਰ ਵੀ ਸ਼ਾਇਦ ਬੜਾ ਵਧੀਆ ਕੰਮ ਹੈ ਜਿਹੜਾ ਤੂੰ ਲੋਕਾਂ ਨੂੰ ਵਿਖਾਉਣ ਡਈ ਹੈ ਵੀ ਹਾਂ ਮੇਰਾ ਮੁੰਡਾ ਹੱਗਣ ਬੈਠਾ, ਵੇਖੋ ਵੇਖੋ। ਕੀ ਵੇਖੀਏ, ਕੀ ਵੇਖੀਏ, ਦੱਸ ਪਹਿਲਾਂ ਮੈਨੂੰ। ਅਸਲ ਦੇ ਵਿੱਚ ਤੁਹਾਡਾ ਕਸੂਰ ਨਹੀਂ ਹੈਗਾ, ਕਸੂਰ ਉਹਨਾਂ ਲੋਕਾਂ ਦਾ ਜਿਹੜੇ ਤੁਹਾਨੂੰ ਪੰਪ ਦਿੰਦੇ ਨੇ, ਜਿਹੜੇ ਤੁਹਾਨੂੰ ਕਹਿੰਦੇ ਨੇ ਨੀ ਭਾਬੀਏ ਤੇਰੇ ਵਲੌਗ ਆਏ ਹਾਏ ਆਏ ਹਾਏ ਐਂਡ ਸਿਰਾ। ਉਹ ਪਤਾ ਕਿਉਂ ਕਹਿੰਦੇ ਨੇ ਵੀ ਤੇਰੇ ਵਲੌਗ ਬਾਹਲੇ ਸੋਹਣੇ ਹੁੰਦੇ ਨੇ, ਕਿਉਂ ਸਿਰਾ ਹੁੰਦੇ ਨੇ? ਕਿਉਂਕਿ ਚੁੰਨੀ ਤਾਂ ਤੂੰ ਸੁੱਖ ਨਾਲ ਹਿੱਕ ਦੇ ਨੇੜੇ ਲਾਉਣੀ ਨਹੀਂ ਹੁੰਦੀ। ਜਾਂ ਤੇਰੀ ਚੁੰਨੀ ਗਲ ਤੋਂ ਤਾਂਹ ਹੁੰਦੀ ਏ ਤੇ ਜਾਂ ਤੇਰੇ ਗਲ 'ਚ ਹੁੰਦੀ ਆ, ਲਾਈਟਾਂ ਲੋਕਾਂ ਦੀਆਂ ਅੱਖਾਂ 'ਚ ਵੱਜਦੀਆਂ ਨੇ ਤਾੜ ਤਾੜ ਕਰਕੇ, ਤਾਂ ਉਹ ਤੁਹਾਡੇ ਵਲੌਗ ਵੇਂਹਦੇ ਨੇ। ਤੇ ਇਹ ਜੋ ਹੱਗਿਆ ਮੂਤਰਿਆ ਦੁਨੀਆ ਤੇ ਜੋ ਜਹਾਨ ਦਾ ਗੰਦ ਆ ਉਹ ਇਹ ਵਿਖਾਉਂਦੇ ਆ। ਅਖੇ ਜੀ ਮੈਂ ਆ ਗਈ ਆ ਤੂੜੀ ਵਾਲੇ 'ਚ। ਪਹਿਲਾਂ ਤਾਂ ਸੁਣ ਕੇ ਮੈਨੂੰ ਹੋਰ ਭੁਲੇਖਾ ਪਿਆ ਵੀ ਇਹ ਅੱਜ ਤੂੜੀ ਵਾਲੇ 'ਚ ਕੀ ਚੰਨ ਚੜਾਉਣ ਲੱਗੀ ਏ। ਫਿਰ ਮੈਂ ਕਿਹਾ ਭਾਬੀ ਕੱਲੀ ਤੂੜੀ ਵਾਲੇ 'ਚ ਆਈ ਏ, ਪੱਲੀ ਕਿਉਂ ਨਹੀਂ ਨਾਲ ਲੈ ਕੇ ਆਈ? ਉਦੋਂ ਗਾਂਹ ਪਤਾ ਲੱਗਿਆ ਕਿ ਇਹ ਤਾਂ ਮੁੰਡੇ ਨੂੰ ਮਲ ਮੂਤਰ ਕਰਾਉਣ ਆਈ ਏ ਵੀ ਹਾਂ ਦੋ ਇੱਟਾਂ ਰੱਖੀਆਂ ਨੇ ਤੇ ਕਹਿੰਦੀ ਉਹ ਬੈਠਾ ਉਹ ਸੰਗਦਾ। ਫਿਰ ਵੀ ਤੇਰੇ ਮੁੰਡੇ ਨੂੰ ਭੋਰਾ ਮੱਤ ਏ, ਉਹ ਸੰਗਦਾ, ਸ਼ਰਮ ਕਰਦਾ, ਸ਼ੁਕਰ ਏ ਉਹ ਮਾਂ ਵਰਗਾ ਨਹੀਂ ਬਣ ਗਿਆ, ਨਹੀਂ ਤੇ ਉਹਨੇ ਕੈਮਰੇ ਦੇ ਅੱਗੇ ਬਹਿ ਬਹਿ ਕੇ ਹੱਗਣਾ ਸੀ ਵੀ ਲੈ ਮਾਏ ਪੋਚ ਬਣਾ, ਵੀਡੀਓ ਬਣਾ। ਹੁਣ ਆਹ ਵੇਖੋ ਨਵੀਂ ਇੰਡਸਟਰੀ ਦੀ ਸਟਾਰ, ਅਖੇ ਮੈਂ ਰਿਪਲਾਈ ਕਰਨ ਲੱਗੀ ਆ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਸੋ ਬਹੁਤ ਸਾਰੇ ਮੈਸੇਜ ਆ ਰਹੇ ਆ, ਰਿਪਲਾਈ ਕਰੋ, ਰਿਪਲਾਈ ਕਰੋ। ਸੋ ਕਰਦੇ ਆ ਰਿਪਲਾਈ। ਮੈਂ ਨਾ ਨਹਾਉਣ ਚੱਲੀ ਸੀ, ਕੱਪੜੇ ਹੱਥ ਦੇ ਵਿੱਚ ਆ, then ਹੋਰ ਮੈਨੂੰ ਬਹੁਤ ਕੰਮ ਨੇ। ਮੈਂ
ਵੀ ਬੰਦਾ ਪੁੱਛੇ ਤੂੰ ਪਹਿਲਾਂ ਨਹਾ ਧਾ, ਗੋਡੇ ਗੋਡੇ ਬੋ ਮਾਰਨ ਡਈ ਆ। ਅਖੇ ਮੈਂ ਨਾ ਨਹਾਉਣ ਚੱਲੀ ਸੀ ਤੇ ਮੈਂ ਕਿਹਾ ਪਹਿਲਾਂ ਰਿਪਲਾਈ ਕਰ ਲਾਂ। ਵੀ ਬੰਦਾ ਪੁੱਛੇ ਔਂਤਰੀਏ ਵੀ ਤੈਨੂੰ ਐਡੀ ਕੀ ਕਾਹਲੀ ਐ, ਐਡੇ ਕਿਹੜਾ ਤੇਰਾ ਡੱਬਾ ਕੀੜਾ ਤੈਨੂੰ ਲੜਨ ਡਿਆ ਵੀ ਜਦੋਂ ਨਹਾਉਣ ਚੱਲੀ ਤੇ ਪਹਿਲਾਂ ਨਹਾ ਆਇਆ ਹੈ। ਐ ਵੀ ਜਿਵੇਂ ਬੜੀ ਵੱਡੀ ਸਟਾਰ ਏ, ਵੀ ਜਿਵੇਂ ਸ੍ਰੀ ਦੇਵੀ ਹੁੰਦੀ, ਵੀ ਪਹਿਲਾਂ ਮੈਂ ਰਿਪਲਾਈ ਕਰ ਲਾਂ, ਵੀ ਚਾਰ ਪੰਜ ਮਿਲੀਅਨ ਲੋਕ ਮੇਰੇ ਰਿਪਲਾਈ ਨੂੰ ਉਡੀਕ ਰਹੇ ਹੋਣੇ, ਵੀ ਹਾਂ ਮੈਂ ਨਹਾਉਣ ਬਾਅਦ ਚ ਜਾਊਂਗੀ। ਤੁਹਾਨੂੰ ਵੇਂਦਾ ਕੌਣ ਆ? ਕੌਣ ਵੇਂਦਾ ਤੈਨੂੰ ਦੱਸੀ ਪਹਿਲਾਂ ਮੈਨੂੰ, ਕਿਹੜੀ ਤੇਰੀ ਆਡੀਅੰਸ, ਕਿਹੜੇ ਲੋਕ ਤੈਨੂੰ ਕਹਿੰਦੇ ਤੂੰ ਰਿਪਲਾਈ ਕਰ? ਵੀ ਵਿਖਾਈ ਮੈਨੂੰ ਰਿਕਾਰਡਿੰਗ ਸੁਣਾਈ ਵੀ ਤੂੰ ਕਹਿੰਦੀ ਵੀ ਲੋਕ ਕਹਿੰਦੇ ਜੀ ਰਿਪਲਾਈ ਕਰੋ, ਰਿਪਲਾਈ ਕਰੋ।
ਪਰ ਇਹਨਾਂ ਨੂੰ ਸਵਾਦ ਮੇਰੇ ਨਾਲ ਆਉਂਦਾ, ਇਹਨਾਂ ਨੂੰ ਸਵਾਦ ਕਿਸੇ ਨਾਲ ਨਹੀਂ ਆਉਂਦਾ, ਇਹਨਾਂ ਨੂੰ ਆਉਂਦਾ ਹੀ ਮੇਰੇ ਨਾਲ ਹੈ।
ਦੇਖ ਦੇਖ ਆ ਆ ਜਿਹੜੀਆਂ ਗੱਲਾਂ ਨਾ, ਆ ਗੱਲਾਂ, ਇਹ ਗੱਲਾਂ ਤੇਰੇ ਛਿੱਤਰ ਪਾਉਣਗੀਆਂ। ਇਸੇ ਗੱਲਾਂ ਨੇ ਤੇਰਾ ਘਰ ਨਹੀਂ ਵਸਣ ਦਿੱਤਾ, ਜਿਹੜਾ ਤੂੰ ਕਹਿੰਦੀ ਮੇਰੇ ਨਾਲ ਸਵਾਦ ਹੁੰਦਾ ਤੇ ਮੈਂ ਸਵਾਦ ਦਿੰਨੀ ਆ। ਗੱਲ ਜਾਣ ਬੁੱਝ ਕੇ ਬੀਬਾ ਤੂੰ ਡਬਲ ਮੀਨਿੰਗ ਗੱਲ ਤੂੰ ਜਾਣ ਬੁੱਝ ਕੇ ਕਰਦੀ ਆ। ਤੈਨੂੰ ਵੀ ਪਤਾ ਵੀ ਲੋਕ ਸਵਾਦ ਭਾਲਦੇ ਆ, ਤੇ ਤੂੰ ਵੀ ਜਾਣ ਜਾਣ ਕੇ ਗੱਲਾਂ 'ਚ ਸਵਾਦ ਦਿੰਨੀ ਏ ਵੀ ਹਾਂ ਵੀ ਮੇਰੇ ਨਾਲ ਹੀ ਸਵਾਦ ਹੁੰਦਾ ਤੇ ਮੈਂ ਹੀ ਫਿਰ ਸਵਾਦ ਦਿੰਨੀ ਆ। ਉਹ ਤਾਂ ਸਾਰਿਆਂ ਨੂੰ ਪਤਾ ਹੈ, ਜਿੱਡੀ ਛੋਟੀ ਉਮਰ 'ਚ ਤੂੰ ਵਿਆਹ ਕਰਾ ਕੇ ਤਲਾਕ ਲੈ ਲਿਆ, ਇਹ ਸਾਰਾ ਰੌਲਾ ਹੀ ਸਵਾਦਾਂ ਦਾ। ਸਵਾਦਾਂ ਦੀ ਇਹ ਪੱਟੀਏ ਤਾਂ ਤੂੰ ਘਰ ਨਹੀਂ ਵਸਾਇਆ ਆਪਦਾ। ਜੇ ਤੈਨੂੰ ਸਵਾਦਾਂ ਚਸਕਾ ਨਾ ਹੁੰਦਾ ਨਾ, ਤੈਨੂੰ ਆ ਸਵਾਦਾਂ ਵਾਲੀ ਗੱਲ ਦਾ ਮੀਨਿੰਗ ਨਾ ਪਤਾ ਹੁੰਦਾ, ਹੁਣ ਨੂੰ ਤੇਰੇ ਦੋ ਤਿੰਨ ਰੋਡੂ ਭੋਡੂ ਤੇਰੇ ਘਰੇ ਖੇਡਦੇ ਹੋਣੇ ਸੀ, ਹੁਣ ਤੂੰ ਜਵਾਕਾਂ ਜੱਲਿਆਂ ਵਾਲੀ ਬਣੀ ਹੋਣਾ ਸੀਗਾ। ਅਖੇ ਮੇਰਾ ਤਲਾਕ ਹੋ ਗਿਆ ਜੀ, ਲੋਕੀ ਮੈਨੂੰ ਟੀਚਰਾਂ ਮਖੌਲ ਕਰਦੇ ਆ। ਚਲੋ ਮੇਰੀ ਪਰਸਨਲ ਲਾਈਫ ਆ, ਉਹ ਮੈਨੂੰ ਵਿਆਹ ਤੋਂ ਬਾਅਦ ਪਤਾ ਲੱਗਿਆ ਵੀ ਮੈਂ ਛੋਟੀ ਉਮਰੇ ਵਿਆਹ ਕਰਾ ਲਿਆ। ਕਿਉਂ? ਉਦੋਂ ਪਟਾਕੇ ਪਾਉਣ ਦੀ ਬਾਹਲੀ ਕਾਹਲੀ ਸੀਗੀ, ਉਦੋਂ ਤਾਂ ਐ ਵਿਆਹ ਕਰਾਇਆ ਵੀ ਸ਼ਾਇਦ ਦੁਨੀਆ ਤੇ ਮੁੰਡੇ ਹੀ ਮੁੱਕ ਚੱਲੇ ਆ, ਵੀ ਮੈਂ ਦਵਾ ਦਵਾ ਵਿਆਹ ਕਰਾ ਲਾਂ। ਤੇ ਵਿਆਹ ਵੀ ਉਹੋ ਜਿਹੇ ਨਾਲ ਕਰਾ ਲਿਆ ਜਿਹਦੇ ਅੱਗੇ ਨਾ ਕੁਛ ਨਾ ਕੁਛ ਪਿੱਛੇ। ਮੁੜ ਕੇ ਜਦੋਂ ਦੇਖਿਆ ਵੀ ਹੁਣ ਤਾਂ ਨੰਗ ਮਲੰਗ ਨਾਲ ਵਿਆਹ ਕਰਾ ਬੈਠੀ, ਫਿਰ ਚੀਕਾਂ ਮਾਰਦੀ ਭੱਜ ਉੱਠੀ। ਇਹਨੇ ਪੰਦਰਾਂ ਦਿਨ ਨਹੀਂ ਕੱਟੇ ਸਹੁਰਿਆਂ ਘਰੇ ਮਾਂ ਦੀ ਧੀ ਨੇ, ਪੰਦਰਾਂ ਦਿਨਾਂ ਪਿੱਛੇ ਹੀ ਤਲਾਕ। ਪਹਿਲਾਂ ਤਾਂ ਮਾਂ ਪਿਓ ਨੇ ਮਸਾਂ ਉਹ ਲਹਿੰਗੇ ਲੂੰਗੇ ਦੇ ਪੈਸੇ ਦਿੱਤੇ ਹੋਣਗੇ, ਚੂੜੇ ਚਾੜੇ ਦੇ ਪੈਸੇ ਦਿੱਤੇ ਹੋਣਗੇ, ਤੇ ਪੰਦਰਾਂ ਦਿਨਾਂ ਬਾਅਦ ਮੁੜ ਕੇ ਤਲਾਕ ਕਰਾ ਲਿਆ। ਤੂੰ ਤਾਂ ਬਾਹਾਂ 'ਚ ਚੂੜੇ ਪਾਏ ਦਾ ਮੁੱਲ ਵੀ ਨਹੀਂ ਪਾਇਆ, ਜਿਹੜਾ ਲਹਿੰਗਾ ਪਾਇਆ ਸੀ ਮਾੜਾ ਮੋਟਾ ਉਹਦੇ ਬਾਰੇ ਸੋਚ ਲੈਂਦੀ ਵੀ ਜੇ ਨਵਾਂ ਨਵਾਂ ਪਾਇਆ, ਮਾੜਾ ਲਹਿੰਗਾ ਤਾਂ ਪੁਰਾਣਾ ਹੋ ਲੈਣ ਦੇ। ਮੁਸ਼ਕਪ੍ਰੀਤ
ਸਾਰੀਆਂ ਗੱਲਾਂ ਮੈਂ ਕਲੀਅਰ ਕਰੂੰਗੀ। ਮੈਂ ਆਪਣੀ ਆਡੀਅੰਸ ਨੂੰ ਇਹ ਕਹਿਣਾ ਚਾਹੁੰਦੀ ਕਿ ਵੇਟ ਕਰੋ, ਠੀਕ ਆ? ਤੁਹਾਨੂੰ ਵੇਟ ਕਰਨੀ ਪੈਣੀ ਹੈ ਇਹ ਰੋਲੇ ਦੇ ਵਿੱਚ, ਤੁਹਾਨੂੰ ਵੇਟ ਕਰਨੀ ਪੈਣੀ ਕਿਉਂਕਿ ਮੈਨੂੰ ਮੇਰੇ ਹੋਰ ਘਰ ਦੇ ਕੰਮ ਬਹੁਤ ਨੇ।
ਓਕੇ ਜੀ, ਮੇਰੀ ਆਡੀਅੰਸ ਉਡੀਕਦੀ ਹੈ, ਮੈਨੂੰ ਟਾਈਮ। ਆਹੋ ਤੁਹਾਡੀਆਂ ਇੰਡਸਟਰੀ ਬਹੁਤ ਵੱਡੀ ਹੈ, ਤੁਹਾਡੀਆਂ ਫੈਕਟਰੀਆਂ ਫੁਕਟਰੀਆਂ ਨੇ, ਤੁਸੀਂ ਫਿਰ ਫੈਕਟਰੀਆਂ ਫੁਕਟਰੀਆਂ 'ਚ ਗੇੜਾ ਮਾਰਨ ਜਾਣਾ ਹੁੰਦਾ ਨਾ, ਰਿਪਲਾਈ ਤਾਂ ਫਿਰ ਤੁਸੀਂ ਆਰਾਮ ਨਾਲ ਹੀ ਦਿਓਗੇ ਨਾ। ਨਾਲੇ ਤੇਰੇ ਰਿਪਲਾਈ ਨੂੰ ਕੌਣ ਉਡੀਕਦਾ, ਤੈਨੂੰ ਪੁੱਛਦਾ ਕੌਣ ਆ? ਭਰਾਵੋ ਆ ਕਿੰਨਾ ਦਾ ਖੁੱਲਿਆ ਮੜਾ ਵੇਖੋ ਸੀ,
ਭੈਣ ਗੜਕ ਪਹਿਲਾਂ ਤਾਂ ਮੋਰਾਂ ਵਾਂਗੂ ਪਾਉਂਦਾ।
ਆ ਕਿੱਧਰ ਨਾਗ ਵਾਂਗੂ ਮੇਲਦਾ ਆਉਂਦਾ। ਭੈਣ ਦੇ ਕਿਹੜੇ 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 ਡਰਾਤਾ ਸੀ ਮੈਨੂੰ, ਮੈਨੂੰ ਐ ਸੀ ਪਤਾ ਨੀ ਕਿੱਡੀ ਕੁ ਬਲਾ ਤੁਰੀ ਆਉਂਦੀ ਹੈ ਕੋਠੇ ਦੇ ਪਿਛਲੇ ਪਾਸਿਓਂ। ਜਦੋਂ ਨਿਕਲਿਆ ਤੇ ਮੈਂ ਕਿਹਾ ਤਾਂ ਟੈਂਪੂ ਆ। ਪੰਜਾਬ 'ਚ ਨਾ ਸੱਤਰ ਪਰਸੈਂਟ ਟੈਂਪੂ ਇਸ ਬੰਦੇ ਨੇ ਪੈਦਾ ਕੀਤੇ ਆ। ਤੇ ਮੇਲਦਾ ਵੇਖੋ ਕਿਵੇਂ, ਆਏ ਹਾਏ ਹਾਏ ਹਾਏ। ਮੈਨੂੰ ਲੱਗਦਾ ਵੀ ਐਦੂ ਉੱਤੇ ਕੋਈ ਨੱਚ ਨਹੀਂ ਸਕਦਾ। ਨਾ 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 ਨਾ, ਐਦੂ ਉੱਤੇ ਕੋਈ ਨਹੀਂ ਨੱਚ ਸਕਦਾ। ਸਰੀਰ ਦਾ ਕੱਲਾ ਕੱਲਾ ਅੰਗ ਲਾਉਣਾ ਕਿਤੇ ਸੌਖੀ ਗੱਲ ਹੈ ਯਾਰ। ਰਾਤ ਨੂੰ ਵੀ ਵਿਚਾਰਾ ਸਟਰਗਲ ਤੇ ਹੁੰਦਾ ਵੀ ਰਾਤ ਨੂੰ ਵੀ ਮਿਹਨਤ ਕਰਦਾ ਵਿਚਾਰਾ ਯਾਰ, ਰਾਤ ਪੱਬਾਂ ਭਾਰੀ ਰਹਿੰਦਾ ਇਹ, ਦਿਨੇ ਨੱਚਣਾ ਕੁੱਦਣਾ, ਬਹੁਤ ਮਿਹਨਤ ਆ। ਸੱਤਰ ਪਰਸੈਂਟ ਇੰਸਟਾਗ੍ਰਾਮ ਦੇ ਉੱਪਰ ਇਸ ਬੰਦੇ ਨੇ ਟੈਂਪੂ ਪੈਦਾ ਕੀਤੇ ਆ।
ਇਹ ਗੱਲ ਕੋਈ ਮੰਨੇ ਚਾਹੇ ਨਾ ਮੰਨੇ, ਇਹ ਗੱਲ ਬਿਲਕੁਲ ਸੱਚ ਆ। ਇੱਕ ਇਹ ਹੋ ਗਿਆ, ਇੱਕ ਉਹ ਮੈਡ ਜਾ ਹੋ ਗਿਆ। ਆਹ ਬੱਲੂ ਦੇ ਮੈਡ ਨੇ ਘੱਟੋ ਘੱਟ ਸੱਤਰ ਪਰਸੈਂਟ ਮੁੰਡੇ ਇੰਸਟਾਗ੍ਰਾਮ ਦੇ ਉੱਪਰ ਟੈਂਪੂ ਪੈਦਾ ਕੀਤੇ ਆ। ਇਹਨੂੰ ਲੋਕਾਂ ਨੇ ਕਿਹਾ ਪੱਗ ਬੰਨ ਕੇ ਗੰਦ ਪਾਉਣਾ, ਇਹ ਬੰਦੇ ਨੇ ਪੱਗ ਲਾਹ ਕੇ ਧਰਤੀ, ਕਹਿੰਦਾ ਆਹ ਪਈ ਤੁਹਾਡੀ ਪੱਗ, ਪਰ ਆਪਾਂ ਗੰਦ ਪਾਉਣੋਂ ਨਹੀਂ ਹਟਣਾ। ਇਹਨੇ ਬੰਦੇ ਨੇ ਟੈਂਪੂ ਬਣਾ ਨਹੀਂ ਛੱਡਿਆ ਆਪਦਾ, ਨਾ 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 ਨਾ, ਕਹਿੰਦਾ ਟੈਂਪੂ ਵਾਲਾ ਕੰਮ ਤਾਂ ਚੱਲੂਗਾ ਜੋਰਾਂ ਸ਼ੋਰਾਂ ਤੇ, ਪੱਗ ਤੋਂ ਆਪਾਂ ਕੀ ਲੈਣਾ। ਹੁਣ ਇਹਨੇ ਵਾਲ ਘੁੰਗਰਾਲੇ ਜੇ ਕਰਾ ਲਏ ਆ, ਠੀਕ ਹੈ, ਤੇ ਹੁਣ ਇਹ ਸਟਾਰਾਂ ਵਾਲੀ ਫੀਲਿੰਗ ਲੈਂਦਾ, ਮੈਂ ਤਾਂ ਸਟਾਰ ਆ ਤਗੜਾ, ਆਖੇ ਘਰੇ ਸਾਡੇ ਰੋਟੀ ਨਹੀਂ ਸੀ ਪੱਕਦੀ, ਬੜੇ ਮਾੜੇ ਹਾਲਾਤ ਸੀਗੇ ਤੇ ਮੈਂ ਤਾਂ ਗਰੀਬੀ ਚ ਉੱਠਿਆ। ਬੰਦਾ ਪੁੱਛੇ ਜੇ ਬੰਦਾ ਗਰੀਬੀ ਚ ਉੱਠੇ ਤੇ ਫਿਰ ਬੰਦਾ ਟੈਂਪੂ ਬਣ ਜੇ? ਭੈਣ ਗੜਿੱਕਾ, ਹੋਰ ਦੁਨੀਆ ਤੇ ਸੌ ਕੰਮ ਆ, ਉਹ ਕਰ ਲੈਂਦਾ, ਕੋਈ ਚੰਗਾ ਪੇਂਟਰ ਬਣ ਜਾਂਦਾ, ਠੀਕ ਆ, ਹੋਰ ਨਹੀਂ ਕੋਈ ਚੰਗਾ ਕਲਾਕਾਰ ਹੀ ਬਣ ਜਾਂਦਾ। ਤੂੰ ਭੰਗੜਾ ਭੰਗੜਾ ਤੂੰ ਭੰਗੜਾ ਪਾਉਣ ਲੱਗ ਜਾਂਦਾ, ਭੰਗੜੇ ਦਾ ਕੋਚ ਬਣ ਜਾਂਦਾ। ਆ ਕੀ ਭੈਣ ਚੋ ਸਲੇਡਿਆਂ ਦਾ ਨਾ ਕਦੇ ਐ ਨੂੰ ਲੱਕ ਲਾਉਣਾ, ਕਦੇ ਐ ਨੂੰ ਲੱਕ ਲਾਉਣਾ, ਕਦੇ ਇੱਧਰ ਜਾਣਾ, ਕਦੇ ਉੱਧਰ ਜਾਣਾ। ਅੱਛਾ, ਜੇ ਗਰੀਬੀ ਚੋਂ ਬੰਦਾ ਉੱਠੇ, ਘਰੇ ਰੋਟੀ ਨਾ ਪੱਕਦੀ ਹੋਵੇ, ਬੰਦਾ ਟੈਂਪੂ ਬਣ ਜੇ? ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਇਹ ਕਿਹੜੀ ਸਟਰਗਲ ਆ ਵੀ ਸਾਡੇ ਘਰੇ ਰੋਟੀ ਨਹੀਂ ਸੀ ਪੱਕਦੀ, ਮੈਂ ਗਰੀਬੀ 'ਚ ਉੱਠਿਆ ਸੀਗਾ, ਮੈਨੂੰ ਪਤਾ ਮੈਂ ਕਿਸੇ ਦਾ ਪੰਜ ਸੌ ਰੁਪਏ ਦੇਣਾ, ਕਿਸੇ ਦਾ ਹਜ਼ਾਰ ਦੇਣਾ, ਦੁੱਧ ਵਾਲੇ ਦੇ ਪੈਸੇ ਦੇਣੇ, ਆਟੇ ਵਾਲੇ ਦੇ ਪੈਸੇ ਦੇਣੇ, ਇਸ ਗੱਲ ਕਰਕੇ ਮੈਂ ਟੈਂਪੂ ਬਣ ਗਿਆ। ਉਹ ਮੈਨੂੰ ਪਤਾ ਤੂੰ ਟੈਂਪੂ ਕਿਉਂ ਬਣਿਆ, ਤੈਨੂੰ ਐਸੀ ਪੈਸੇ ਦੇਣ ਦੀ ਲੋੜ ਹੀ ਨਹੀਂ। ਰਾਤ ਨੂੰ ਜਾਇਆ ਕਰਾਂਗਾ ਪੰਦਰਾਂ ਮਿੰਟ, ਅਗਲੇ ਦਾ ਪੰਜ ਸੌ ਰੁਪਏ ਲਾ ਆਇਆ ਕਰਾਂਗਾ। ਜਾਇਆ ਕਰੂੰ ਰਾਤ ਨੂੰ ਵੀਹ ਮਿੰਟ, ਅਗਲੇ ਦਾ ਹਜ਼ਾਰ ਰੁਪਇਆ ਲਾਇਆ ਕਰਾਂਗਾ, ਨਾਲੇ ਅਗਲੇ ਦੇ ਕੱਪੜੇ ਗਾਲ ਆਇਆ ਆਉਂਦਾ ਹੋਊਗਾ, ਨਾਲੇ ਆਪ ਦਾ ਕੱਛਾ ਗਾਲ ਆਉਂਦਾ ਹੋਊਗਾ। ਇਹ ਪਤਾ ਨਹੀਂ ਕਿਹੜੇ ਸਟਰਗਲ ਦੀ ਗੱਲ ਕਰਦੇ ਵੀ ਟੈਂਪੂ ਬਣਨ ਲਈ ਵੀ ਸਟਰਗਲ ਹੁੰਦਾ। ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਸਟਰਗਲ ਬਹੁਤ ਕਰਿਆ, ਮੈਂ ਮੈਂ ਸਟਰਗਲ ਕਰਕੇ ਇੱਥੋਂ ਤੱਕ ਆਇਆ। ਇੱਕ ਭੈਣ ਕੋਲੇ ਕਾ ਲਿਪਸਿੰਗ ਐ ਕਰਦਾ ਨਾ ਜਿਵੇਂ ਵੀ ਜੀ ਤਾਂ ਕਰਦਾ ਬੂਟ ਲਾਹ ਲਈਏ ਤੇ ਇਹਦਾ ਸਿਰ ਸਿਰ ਹੀ ਕੁੱਟੀਏ ਇਕੱਲਾ ਇਹਦਾ। ਭਰਾਵੋ, ਮੈਂ ਗੱਲ ਕਹਿਣਾ, ਜੇ ਤੁਸੀਂ ਟੈਂਪੂ ਪੂਣਾ ਕਰਨਾ ਆ, ਕੰਜਰਖਾਨਾ ਕਰਨਾ, ਠੀਕ ਆ, ਆ ਲੱਕ ਕੁੜੀਆਂ ਵਾਂਗੂ ਹਿਲਾਉਣਾ, ਤਾਂ ਸਿਰਾਂ ਤੇ ਪੱਗਾਂ ਨਾ ਬੰਨਿਆ ਕਰੋ, ਮੂੰਹ ਤੇ ਦਾੜੀਆਂ ਨਾ ਰੱਖਿਆ ਕਰੋ, ਆਪਦਾ ਤੁਸੀਂ ਕਰੀ ਜਾਓ ਜੋ ਮਰਜ਼ੀ ਕਰੋ। ਤੇ ਮੈਂ ਲੋਕਾਂ ਨੂੰ ਵੀ ਕਹਿਣਾ ਕਿ ਭਰਾਵੋ, ਇਹਨਾਂ ਨੂੰ ਸਿਰ ਤੇ ਬੜਾ ਨਾ ਚੜਾਓ, ਨਾ ਚੜਾਓ, ਇਹਨਾਂ ਨੂੰ comment ਆਂ 'ਚ ਲਾਹਨਤਾਂ ਜ਼ਰੂਰ ਪਾਇਆ ਕਰੋ, ਤਾਂ ਇਹ ਲੋਕ ਹਟਣਗੇ। ਨਵੀਂ ਪੀੜ੍ਹੀ ਤੇ ਨਵੇਂ ਜਵਾਕਾਂ ਤੇ ਇਹੋ ਜਿਹੇ ਟੈਂਪੂਆਂ ਦਾ ਬੜਾ ਮਾੜਾ ਅਸਰ ਪੈਂਦਾ ਪਿਆ ਜੇ, ਬੜਾ ਮਾੜਾ ਅਸਰ ਪੈਂਦਾ ਪਿਆ ਜੇ। ਮੈਂ ਰੋਜ਼ ਪਿੱਟਦਾ ਇਸ ਗੱਲ ਨੂੰ, ਮੈਂ ਰੋਜ਼ ਪਿੱਟਦਾ, ਮੈਂ ਰੋਜ਼ ਤਾਂ ਪਿੱਟਦਾ ਵੀ ਸ਼ਾਇਦ ਕਿਸੇ ਨਾ ਕਿਸੇ ਦਿਨ ਤਾਂ ਲੋਕ ਮੇਰੀ ਗੱਲ ਤੇ ਅਸਰ ਕਰਨਗੇ ਵੀ ਯਾਰ ਇਹ ਬੰਦਾ ਸੱਚ ਪਿੱਟਦਾ। ਆਉਣ ਵਾਲੇ ਸਾਲਾਂ ਦੇ ਵਿੱਚ, ਆਉਣ ਵਾਲੇ ਦਸ ਸਾਲਾਂ ਦੇ ਵਿੱਚ ਤੁਹਾਨੂੰ ਸੜਕਾਂ ਤੇ ਟੈਂਪੂ ਬੱਸਾਂ ਨਾਲੋਂ ਵੱਧ ਮਿਲਣਗੇ। ਇੱਕ ਇੱਕ ਪਿੰਡ ਚੋਂ ਪੈਂਤੀ ਚਾਲੀ ਚਾਲੀ ਟੈਂਪੂ ਨਿਕਲਣਗੇ, ਹਰਲ ਹਰਲ ਕਰਨਗੇ ਸੜਕਾਂ ਦੇ ਉੱਤੇ। ਇਹ ਗੱਲ ਮੇਰੀ ਨੋਟ ਕਰ ਲਓ। ਇਹ ਗੱਲਾਂ ਅੱਜ ਹਾਸੋਹੀਣੀਆਂ ਲੱਗਦੀਆਂ ਨੇ, ਸਮਾਂ ਪਾ ਕੇ ਤੁਸੀਂ ਇਸ ਗੱਲ ਨੂੰ ਮੰਨੋਗੇ ਵੀ ਹਾਂ ਯਾਰ ਉਹ ਬੰਦਾ ਸੱਚ ਪਿੱਟਦਾ ਸੀਗਾ, ਵਾਕਈ ਹਰ ਚੌਥੇ ਘਰ 'ਚ ਜਵਾਕ ਟੈਂਪੂ ਬਣ ਗਿਆ। ਇੱਕ ਤਾਂ ਖਾਣੇ ਪੀਣੇ ਇਹੋ ਜਿਹੇ ਹੋ ਗਏ, ਖੁਰਾਕਾਂ ਇਹੋ ਜਿਹੀਆਂ ਹੋ ਗਈਆਂ, ਦੂਜਾ ਇਹੋ ਜਿਹੇ ਜਿਹੜੇ ਕੰਜਰਪੁਣਾ ਕਰਦੇ ਆ ਲੋਕੀ, ਇਹਨਾਂ ਨੂੰ ਫੋਲੋ ਕਰਦੇ ਆ, ਇਹਨਾਂ ਦੀ ਰੀਲਾਂ ਸ਼ੇਅਰ ਕਰਦੇ ਆ, ਇਹਨਾਂ ਨੂੰ ਦੇਖ ਦੇਖ ਕੇ ਜਵਾਕਾਂ ਦਾ ਬੇੜਾ ਗਰਕ ਹੋਈ ਜਾਂਦਾ। ਬਾਕੀ ਹਰੇਕ ਨੇ ਆਪਣੇ ਮਨ ਦੀ ਕਰਨੀ ਹੈ, ਕਰੀ ਜਾਣ ਦੋ, ਨਜ਼ਾਰੇ ਲੈਣ ਦਿਓ। ਬਾਕੀ ਜਿਹੜੇ ਭਰਾ ਚੈਨਲ ਤੇ ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਹਨਾਂ ਨੂੰ comment ਆਂ ਦੇ ਵਿੱਚ ਧਰ ਧਰ ਕੇ ਫੁੱਲ ਪਾਇਆ ਕਰੋ ਤੇ ਆਪਾਂ ਵੀ ਇਹਨਾਂ ਦਾ ਮਿੱਠਾ ਪੱਤੀ ਠੋਕ ਕੇ ਹੀ ਰੱਖਣਾ। ਬਾਕੀ ਜਿਉਂਦੇ ਵਸਦੇ ਰਹੋ, ਲਵ you ਸਾਰਿਆਂ ਨੂੰ।